ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਉਸ ਦਾ ਨਾਮ ਸੱਚਾ ਅਤੇ ਸਥਿਰ ਰਹਿਣ ਵਾਲਾ ਹੈ। ਸੰਸਾਰ ਅੰਦਰ ਪਰਮੇਸ਼ਰ ਨੂੰ ਛੱਡ ਕੇ ਬਾਕੀ ਜਿੰਨੇ ਵੀ ਨਾਮ ਹਨ, ਉਹ ਸਾਰੇ ਨਾਮੀ ਤੋਂ ਅਲੱਗ ਹਨ, ਕਿਉਂਕਿ ਜੀਵ, ਵਿਅਕਤੀ ਅਤੇ ਵਸਤੂ ਦੇ ਨਾਮ ਹਨ, ਉਹਨਾਂ ਦੀ ਹੋਂਦ ਤੱਕ ਹੀ ਸੀਮਿਤ ਹਨ। ਹੋਂਦ ਖਤਮ ਹੋਣ ਤੋਂ ਬਾਅਦ ਨਾਮ ਵੀ ਖਤਮ ਹੋ ਜਾਂਦਾ ਹੈ। ਅਸਲ ਵਿੱਚ ਇੱਥੇ ਨਾਮ ਤੋਂ ਭਾਵ ਇਸ ਤਰ੍ਹਾਂ ਦਾ ਨਾਮ ਨਹੀਂ ਹੈ ਜਿਸ ਤੋਂ ਅਸੀਂ ਵਾਕਿਫ ਹਾਂ। ਸਤਿਨਾਮ ਇਸ ਤਰ੍ਹਾਂ ਦੇ ਅਰਥਾਂ ਵਿੱਚ ਬਿਲਕੁਲ ਨਹੀਂ ਹੈ। ਇੱਥੇ ਉਸ ਦੀ ਹਸਤੀ, ਜਿਸ ਨੂੰ ਸਭ ਲੋਕ ਨਿਰੰਕਾਰ ਸ਼ਕਤੀ ਕਹਿੰਦੇ ਹਨ, ਨਿਰੰਕਾਰ ਸ਼ਕਤੀ ਦੇ ਨਾਮ ਨਾਲ ਜਾਣਦੇ ਹਨ, ਉਸੇ ਨੂੰ ਗੁਰੂ ਸਾਹਿਬ ਨੇ ਇੱਥੇ ਸਤਿਨਾਮ ਕਿਹਾ ਹੈ। ਜਿਵੇਂ ਸ੍ਰਿਸ਼ਟੀ ਵਿੱਚ ਸਭ ਵਸਤੂਆਂ ਤੇ ਪ੍ਰਾਣੀਆਂ ਦੇ ਨਾਮ ਹਨ, ਗੁਰੂ ਸਾਹਿਬ ਵੱਲੋਂ ਉਚਾਰਨ ਕੀਤਾ ਗਿਆ ਇਹ ਨਾਮ ਅਜਿਹਾ ਨਾਮ ਨਹੀਂ ਹੈ। ਇਸ ਨਾਮ ਨੂੰ ਸੁਨ, ਅਮਨੀ, ਉਨਮਣੀ, ਆਕਾਸ਼ ਆਦਿ ਸ਼ਬਦਾਂ ਨਾਲ ਬਿਆਨ ਕੀਤਾ ਗਿਆ ਹੈ, ਜੋ ਸ੍ਰਿਸ਼ਟੀ ਦੇ ਖਤਮ ਹੋਣ ਤੇ ਖਤਮ ਨਹੀਂ ਹੁੰਦਾ। ਪਰਮੇਸ਼ਰ ਦੇ ਗੁਣਾਂ ਦੇ ਬਾਕੀ ਜੋ ਨਾਮ ਹਨ, ਉਹਨਾਂ ਸਾਰਿਆਂ ਨੂੰ ਗੁਣਾਤਮਕ ਨਾਲ ਕਿਹਾ ਗਿਆ ਹੈ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਿਨਾਮ ਤੇਰਾ ਪਰਾ ਪੁਰਬਲਾ। ਪਰਮੇਸ਼ਰ ਦੇ ਕਰਮਾਂ ਅਤੇ ਗੁਣਾਂ ਤੋਂ ਬਣੇ ਨਾਮ ਨੂੰ ਭਾਸ਼ਾ ਰਾਹੀਂ ਸਮਝਿਆ ਜਾ ਸਕਦਾ ਹੈ। ਜੋ ਸੱਚਾ ਨਾਮ ਹੈ, ਉਹ ਤਾਂ ਇੱਕ ਸ਼ਕਤੀ ਹੈ। ਇਸੇ ਕਰਕੇ ਉਸ ਨੂੰ ਪਰਾ ਪੁਰਬਲਾ ਕਿਹਾ ਗਿਆ ਹੈ। ਉਸ ਨੂੰ ਅਨੁਭਵ ਹੀ ਕੀਤਾ ਜਾ ਸਕਦਾ ਹੈ। ਜਿਵੇਂ ਗੂੰਗਾ ਵਿਅਕਤੀ ਗੁੜ ਖਾ ਕੇ ਉਸ ਦਾ ਸਵਾਦ ਨਹੀਂ ਦੱਸ ਸਕਦਾ, ਇਸੇ ਤਰ੍ਹਾਂ ਉਸ ਨੂੰ ਸ਼ਬਦਾਂ ਰਾਹੀਂ ਵਰਣਨ ਨਹੀਂ ਕੀਤਾ ਜਾ ਸਕਦਾ। ਜਿਸ ਵੇਲੇ ਆਪ ਇਕਾਗਰ ਚਿੱਤ ਹੁੰਦੇ ਹੋ, ਜਿੱਥੇ ਕੋਈ ਸੰਕਲਪ ਵਿਕਲਪ ਨਹੀਂ ਰਹਿ ਜਾਂਦਾ, ਜਿਸ ਨੂੰ ਗੁਰਬਾਣੀ ਵਿੱਚ ਉਨਮਣੀ ਅਵਸਥਾ ਭਾਵ ਮਨ ਤੋਂ ਪਾਰ ਵਾਲੀ ਅਵਸਥਾ ਕਿਹਾ ਜਾਂਦਾ ਹੈ। ਉਸ ਅਵਸਥਾ ਤੇ ਜਾ ਕੇ ਇਸ ਨੂੰ ਅਨੁਭਵ ਕੀਤਾ ਜਾ ਸਕਦਾ ਹੈ। ਇਸ ਨੂੰ ਅਨਾਹਦ ਨਾਦ ਵੀ ਕਿਹਾ ਹੈ। ਨਾਦ ਸ਼ਬਦ ਨੂੰ ਸੁਣਦਿਆਂ ਹੀ ਧੁਨੀ ਦਾ ਖਿਆਲ ਆ ਜਾਂਦਾ ਹੈ। ਸ੍ਰਿਸ਼ਟੀ ਵਿੱਚ ਜਿੰਨੀਆਂ ਵੀ ਧੁਨੀਆਂ ਹਨ, ਉਹ ਕਿਸੇ ਟਕਰਾਅ ਨਾਲ ਪੈਦਾ ਹੋਈਆਂ ਹਨ, ਪਰ ਇਹ ਧੁਨੀ ਬਿਨਾਂ ਟਕਰਾਅ ਦੇ ਪੈਦਾ ਹੋਈ ਹੈ। ਸ਼ਬਦ ਜਾਂ ਧੁਨੀ ਜੋ ਬਿਨਾਂ ਟਕਰਾਅ ਦੇ ਪੈਦਾ ਹੋਵੇ, ਉਸ ਨੂੰ ਅਨਾਹਦ ਜਾਂ ਸਤਿਨਾਮ ਕਿਹਾ ਜਾਂਦਾ ਹੈ। ਅਨ ਤੋਂ ਭਾਵ ਬਿਨਾਂ ਅਤੇ ਹੱਥ ਤੋਂ ਭਾਵ ਟਕਰਾਅ, ਚੋਟ। ਫਿਰ ਮਨ ਵਿੱਚ ਪ੍ਰਸ਼ਨ ਉੱਠਦਾ ਹੈ ਕਿ ਐਸੀ ਵੀ ਕੋਈ ਧੁਨੀ ਹੈ? ਜੀ ਹਾਂ, ਹੈ। ਅਸਲ ਵਿੱਚ ਧੁਨੀ ਨੂੰ ਕੰਨਾਂ ਨਾਲ ਹੀ ਨਹੀਂ ਸਾਡੀ ਆਦਤ ਹੈ। ਅਸਲ ਵਿੱਚ ਧੁਨੀ ਨੂੰ ਕੰਨਾਂ ਨਾਲ ਹੀ ਸੁਣਨ ਦੀ ਸਾਡੀ ਆਦਤ ਹੈ, ਪਰ ਇੱਥੇ ਧੁਨੀ ਲਿਵ ਦਾ ਨਾਂ ਹੈ। ਉਸ ਅਵਸਥਾ ਦਾ ਨਾਂ ਜਿੱਥੇ ਮਨ ਦੇ ਸਾਰੇ ਫੁਰਨੇ ਖਤਮ ਹੋਣ ਤੇ ਸੁੰਨ ਜਾਂ ਖਾਲੀਪਣ ਦੀ ਸਥਿਤੀ ਵਿੱਚ ਬਣੇ ਰਹਿਣਾ। ਸਰੀਰ ਦੀ ਪਕੜ ਵਿੱਚ ਰਹਿੰਦੇ ਹੋਏ ਵੀ ਮਹਿਸੂਸ ਇਸ ਤਰ੍ਹਾਂ ਹੋਵੇ ਕਿ ਜਿਵੇਂ ਸਰੀਰ ਨਹੀਂ ਹੈ। ਸਰੀਰ ਦੇ ਅੰਦਰਲੇ ਖਾਲੀਪਣ ਨੂੰ ਸਰੀਰ ਦੇ ਬਾਹਰ ਬ੍ਰਹਿਮੰਡ ਨਾਲ ਇੱਕ ਹੋਣ ਨੂੰ ਸਤਿਨਾਮ ਕਿਹਾ ਹੈ। ਜਿਵੇਂ ਬਾਣੀ ਵਿੱਚ ਦਰਜ ਹੈ, ਸੋ ਬ੍ਰਹਿਮੰਡ ਪਿੰਡ ਸੁਜਾਨ। ਭਾਵ ਜੋ ਬ੍ਰਹਿਮੰਡ ਬਾਹਰ ਹੈ, ਸਰੀਰ ਵਿੱਚ ਵੀ ਉਹੀ ਬ੍ਰਹਿਮੰਡ ਹੈ। ਜੋ ਵੀ ਉਸ ਨੂੰ ਖੋਜਦਾ ਹੈ, ਉਸ ਨੂੰ ਹੀ ਉਸ ਦਾ ਅਨੁਭਵ ਹੁੰਦਾ ਹੈ। ਇਸ ਸਬੰਧ ਵਿੱਚ ਚੀਨੀ ਸੰਤ ਲਾਓ ਤਜੂ ਨੇ ਬਹੁਤ ਸੁੰਦਰ ਕਿਹਾ, ਜਿਸ ਨਾਮ ਦਾ ਉਚਾਰਨ ਕੀਤਾ ਜਾ ਸਕੇ, ਉਹ ਨਾਮ ਸਮੇਂ ਦੀ ਹੱਦ ਤੋਂ ਬਾਹਰ ਹੈ ਅਤੇ ਇੱਕ ਰਸ ਨਹੀਂ ਹੋ ਸਕਦਾ। ਪਰ ਪਰਮੇਸ਼ਰ ਦੇ ਸਾਰੇ ਨਾਮ ਰਸਨਾ ਨਾਲ ਉਚਾਰੇ ਜਾਂਦੇ ਹਨ, ਕਿਉਂਕਿ ਸਾਰੇ ਨਾਮ ਆਦਮੀ ਦੁਆਰਾ ਹੀ ਬਣਾਏ ਗਏ ਹਨ। ਉਹਨਾਂ ਨੂੰ ਉਚਾਰਨ ਕਰਨ ਤੇ ਸਮੇਂ ਦੀ ਹੱਦ ਵਿੱਚ ਬੋਲਣਾ ਪੈਂਦਾ ਹੈ, ਭਾਵ ਬੋਲਣ ਵੇਲੇ ਵੀ ਸਮੇਂ ਦਾ ਪ੍ਰਵਾਹ ਚੱਲ ਰਿਹਾ ਹੁੰਦਾ ਹੈ। ਦਰਅਸਲ ਪ੍ਰਮਾਤਮਾ ਦੇ ਉਸ ਨਿਰਗੁਣ ਨਾਮ ਦਾ ਸਿਮਰਨ ਨਹੀਂ ਕੀਤਾ ਜਾ ਸਕਦਾ, ਉਸ ਨੂੰ ਕੇਵਲ ਅਨੁਭਵ ਕੀਤਾ ਜਾ ਸਕਦਾ ਹੈ।
ਉਸੇ ਵਿੱਚ ਰਹਿ ਕੇ ਜੀਵਨ ਨੂੰ ਜੀ ਸਕਦੇ ਹਾਂ। ਭਾਸ਼ਾ ਦੁਆਰਾ ਉਸ ਨਾਮ ਨੂੰ ਬੋਲਿਆ ਨਹੀਂ ਜਾ ਸਕਦਾ। ਇਸੇ ਵਾਸਤੇ ਗੁਰੂ ਜੀ ਨੇ ਉਸ ਨੂੰ ਸਤਿਨਾਮ ਕਿਹਾ ਹੈ। ਸਤਿਨਾਮ ਨੂੰ ਅਨੁਭਵ ਕਰਕੇ ਹੀ ਉਸ ਦੇ ਸਵਾਦ ਦਾ ਪਤਾ ਲੱਗ ਸਕਦਾ ਹੈ, ਬੋਲ ਕੇ ਨਹੀਂ। ਪਰ ਅਸੀਂ ਉਸੇ ਸਤਿਨਾਮ ਸ਼ਬਦ ਨੂੰ ਹੀ ਨਾਮ ਸਮਝ ਕੇ ਵਾਰ-ਵਾਰ ਉਚਾਰਨ ਕਰਨ ਲੱਗ ਪਏ। ਆਖਾਂ ਜੀਵਾ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਲੋਕਾਂ ਵਿੱਚ ਇਸ ਤਰ੍ਹਾਂ ਆਖਿਆ ਜਾਂਦਾ ਹੈ ਕਿ ਪ੍ਰਭੂ ਵਿਸਰਨ ਜਾਣ ਨਾਲ ਜੀਵ ਮਰਿਆ ਸਮਾਨ ਜਾਣਿਆ ਜਾਂਦਾ ਹੈ, ਪਰ ਉਸ ਦੇ ਸੱਚੇ ਨਾਮ ਨੂੰ ਆਖਣਾ ਬਹੁਤ ਮੁਸ਼ਕਲ ਹੈ। ਮਨ ਜਿਸ ਵੇਲੇ ਸੁੰਨ ਅਵਸਥਾ ਵਿੱਚ ਠਹਿਰ ਜਾਂਦਾ ਹੈ, ਜਿੱਥੇ ਥੋੜ੍ਹਾ ਜਿਹਾ ਵੀ ਵਿਚਾਰ ਦਾ ਕੰਪਨ ਨਹੀਂ ਹੁੰਦਾ ਅਤੇ ਸਰੀਰ ਦੇ ਹੋਣ ਦਾ ਵੀ ਪਤਾ ਨਹੀਂ ਲੱਗਦਾ, ਐਸੀ ਨਿਰਵਿਕਾਰ ਅਵਸਥਾ ਦਾ ਨਾਮ ਸਤਿਨਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।